Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਪੰਜਾਬ ਦੇ DGP ਨੇ ਭ੍ਰਸ਼ਟਾਚਾਰ ਰੋਕਣ ਦੇ ਨਜ਼ਰੀਏ ਨਾਲ ਇੱਕ ਬਹੁਤ ਹੀ ਵਧੀਆ ਆਦੇਸ਼ ਸਾਰੇ ਪੁਲਿਸ ਅਫਸਰਾਂ ਲਈ ਜਾਰੀ ਕੀਤਾ, ਪਰ ਕੁਝ ਅਫਸਰ ਇਨਕਲੂਡਿੰਗ ਸਮ ਐਸਐਸਪੀਸ ਇਸ ਹੁਕਮ ਨੂੰ ਮੰਨਣ ਤੋਂ ਨਾ ਕਰ ਰਹੇ ਨੇ। That is the story for the day. ਹੁਣ ਖਬਰ ਵਿਸਤਾਰ 'ਚ। ਇਸ ਖਬਰ ਦਾ ਮੰਤਵ ਪੁਲਿਸ ਮਹਿਕਮੇ ਨੂੰ ਲੋਕ ਹਿੱਤ ਦੇ ਵਿੱਚ ਚੁਸਤ ਦਰੁਸਤ ਕਰਨਾ ਅਤੇ ਪੰਜਾਬ ਦੇ DGP ਗੌਰਵ ਯਾਦਵ ਦੀ ਹਮਾਇਤ ਕਰਨਾ ਹੈ, ਕਿਉਂਕਿ ਕੁਝ ਆਈਪੀਐਸ ਅਤੇ ਹੋਰ ਆਫੀਸਰ ਉਹਨਾਂ ਦੇ ਹੁਕਮਾਂ ਨੂੰ ਨਜ਼ਰ ਅੰਦਾਜ਼ ਕਰ ਰਹੇ ਨੇ। ਅਠਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ DGP ਸਾਹਿਬ ਇੱਕ ਆਦੇਸ਼ ਜਾਰੀ ਕਰਦੇ ਨੇ ਕਿ ਸਾਰੇ ਸੀਪੀਸ, ਯਾਨੀ ਕਿ commissioners of police, ADGPs, ਆਈਜੀਜ਼, ਡੀਆਈਜੀਜ਼ ਅਤੇ ਐਸਐਸਪੀਜ਼ ਅਤੇ ਕਮਾਂਡੈਂਟਸ ਆਪਣੀ ਕੰਪਲਾਈਂਸ ਰਿਪੋਰਟ ਦੋ ਦਿਨ ਚ, ਯਾਨੀ ਕਿ ਵੀਹ ਬਾਰਾਂ ਤੇਈ ਤੱਕ ਭੇਜਣਗੇ ਕਿ ਉਹਨਾਂ ਨੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰ ਲਿੱਤੀ ਹੈ ਜਾਂ ਨਹੀਂ। ਪਰ ਅਫਸੋਸ ਕਿ ਬਹੁਤਿਆਂ ਨੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਅਜੇ ਤੱਕ ਕਰਕੇ ਕੰਪਲਾਈਂਸ ਰਿਪੋਰਟ ਨਹੀਂ ਭੇਜੀ। ਹੁਕਮ ਬਾਰੇ ਵੀ ਦੱਸਾਂਗੇ। ਤੁਸੀਂ ਇਸ ਹੁਕਮ ਨੂੰ ਸਕਰੀਨ ਤੇ ਦੇਖ ਸਕਦੇ ਹੋ। DGP ਪੰਜਾਬ ਪੁਲਿਸ ਗੌਰਵ ਯਾਦਵ ਨੇ ਰੂਲ ਚੌਦਾਂ ਡਾਟ ਵੀਹ ਦਾ ਹਵਾਲਾ ਦਿੰਦੇ ਹੋਏ ਲਿਖਿਆ ਕਿ ਧਿਆਨ ਚ ਆਇਆ ਕਿ ਪੁਲਿਸ ਦੇ ਸੀਪੀਜ਼ ਅਤੇ ਐਸਐਸਪੀਜ਼ ਜ਼ਿਲ੍ਹਿਆਂ 'ਚ ਟਰਾਂਸਫਰ ਮੌਕੇ ਆਪਣਾ ਪਰਸਨਲ ਸਟਾਫ, ਚਹੇਤੇ ਡੀਐਸਪੀਜ਼, ਐਸਐਚਓਜ਼ ਅਤੇ C I A incharge including reader, assistant reader ਅਤੇ ਸਟੈਨੋ ਆਦਿ ਆਪਣੇ ਨਾਲ ਹੀ ਨਵੀਂ ਥਾਂ ਲੈ ਜਾਂਦੇ ਨੇ। ਅਜਿਹਾ ਕਰਨਾ ਅਲਾਉਡ ਨਹੀਂ ਅਤੇ ਇਸ ਪ੍ਰੈਕਟਿਸ ਨੂੰ ਤੁਰੰਤ ਰੋਕਣ ਦੀ ਲੋੜ ਹੈ, DGP ਨੇ ਲਿਖਿਆ। ਤੀਜੇ ਪਹਿਰੇ 'ਚ DGP ਸਾਹਿਬ ਲਿਖਦੇ ਹੈ ਕਿ ਅਫਸਰਾਂ ਦੇ ਪਰਸਨਲ ਸਟਾਫ ਵੱਲੋਂ ਕੀਤੇ ਜਾਂਦੇ ਭ੍ਰਸ਼ਟਾਚਾਰ ਅਤੇ ਹੋਰ ਗੜਬੜੀਆਂ ਧਿਆਨ 'ਚ ਆਈਆਂ ਨੇ, ਜਿਸ ਨਾਲ ਸਰਕਾਰ ਦਾ ਅਤੇ ਮਹਿਕਮੇ ਦਾ ਅਕਸ ਖਰਾਬ ਹੁੰਦਾ ਹੈ ਤੇ ਉਸ ਸੰਬੰਧਿਤ ਅਫਸਰ ਦਾ ਅਕਸ ਤਾਂ ਖਰਾਬ ਹੋਣਾ ਹੀ ਹੁੰਦਾ ਹੈ।
ਚੌਥੇ ਪੈਰੇ 'ਚ DGP ਸਾਹਿਬ ਲਿਖਦੇ ਆ ਕਿ ਸਾਰੇ ਸੰਬੰਧਿਤ ਅਫਸਰ ਜੇ ਪਰਸਨਲ ਸਟਾਫ ਆਪਣੇ ਨਾਲ ਲੈ ਕੇ ਗਏ ਹੋਏ ਨੇ, ਉਹ ਤੁਰੰਤ ਉਸੇ ਥਾਂ ਤੇ ਵਾਪਸ ਭੇਜ ਦੇਣ ਜਿੱਥੋਂ ਉਹ ਲੈ ਕੇ ਗਏ ਨੇ। ਉਸ ਤੋਂ ਬਾਅਦ ਇਹ ਅਫਸਰ ਸਰਟੀਫਿਕੇਟ ਆਫ ਕੰਪਲਾਇੰਸ ਜਾਰੀ ਕਰਨ ਦੋ ਦਿਨ ਦੇ ਅੰਦਰ ਅੰਦਰ ਇਸ ਦਫ਼ਤਰ ਨੂੰ, ਯਾਨੀ ਕਿ ਵੀਹ ਬਾਰਾਂ ਤੇਈ ਤੱਕ। DGP ਨੇ ਆਦੇਸ਼ ਦੀ ਕਾਪੀ ਹਾਸਲ ਕਰਨ ਤੋਂ ਬਾਅਦ ਪੰਜਾਬ ਦਸਤਾਵੇਜ਼ ਨੇ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ SSP ਮੋਹਾਲੀ ਸੰਦੀਪ ਗਰਗ, ਜਿਸ ਨੇ DGP ਦੇ ਹੁਕਮਾਂ ਨੂੰ ਨਜ਼ਰ ਅੰਦਾਜ਼ ਕੀਤਾ। ਉਸ ਦੇ ਦੋ ਰੀਡਰ ਤਜਿੰਦਰ ਸਿੰਘ ਇੰਸਪੈਕਟਰ ਅਤੇ ਨਰਿੰਦਰ ਭੱਲਾ ਇੰਸਪੈਕਟਰ ਕਰੀਬ ਪਿਛਲੇ ਛੇ ਸਾਲ ਤੋਂ ਉਹਨਾਂ ਦੇ ਨਾਲ ਚੱਲੇ ਆ ਰਹੇ ਨੇ। ਬੀਤੇ ਦਿਨੀ ਪੰਜਾਬ ਦਸਤਾਵੇਜ਼ ਨੇ ਤਜਿੰਦਰ ਸਿੰਘ ਨਾਲ ਗੱਲਬਾਤ ਕੀਤੀ, ਜਿਹੜੇ ਕਿ SSP ਦੇ ਰੀਡਰ ਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਲੁਧਿਆਣੇ ਤੋਂ ਐਸਪੀ ਸਾਹਿਬ ਦੇ ਨਾਲ ਨੇ। ਜਦੋਂ ਸੰਦੀਪ ਗਰਗ ਲੁਧਿਆਣੇ ਦੇ ਵਿੱਚ ਐਸਪੀ ਵਜੋਂ ਤੈਨਾਤ ਸੀ ਤੇ ਫਿਰ SSP ਪਟਿਆਲੇ ਆਏ, ਉਹ ਨਾਲ ਆਏ, ਤੇ ਫਿਰ SSP ਮੋਹਾਲੀ ਹੁਣ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਉਹ ਨਾਲ ਹੀ ਲੈ ਕੇ ਆਏ ਨੇ। ਦੂਜੇ ਰੀਡਰ ਨਰਿੰਦਰ ਭੱਲਾ SSP ਸੰਦੀਪ ਗਰਗ ਨਾਲ ਲੈ ਕੇ ਹੀ ਚੱਲਦੇ ਨੇ। ਉਹ ਵੀ ਲੰਮੇ ਸਮੇਂ ਤੋਂ ਸੰਦੀਪ ਗਰਗ ਨਾਲ ਕੰਮ ਕਰ ਰਹੇ ਨੇ। SSP ਦੇ ਬਾਰੇ ਅਸੀਂ ਕੁਝ ਐਪੀਸੋਡਸ ਜਨਤਾ ਦੀ ਨਜ਼ਰ ਕਰ ਚੁੱਕੇ ਹਾਂ। ਕੁੱਲ ਅੱਠ ਐਪੀਸੋਡ ਤੁਸੀਂ ਉਹ ਵੇਖ ਸਕਦੇ ਹੋ। ਐਪੀਸੋਡ ਨੰਬਰ ਚਾਰ ਸੌ ਨੌ, ਚਾਰ ਸੌ ਦਸ, ਚਾਰ ਸੌ ਪੱਚੀ, ਚਾਰ ਸੌ ਸਤਾਈ, ਚਾਰ ਸੌ ਬੱਤੀ, ਚਾਰ ਸੌ ਇਕਤਾਲੀ, ਚਾਰ ਸੌ ਪਝੱਤਰ ਅਤੇ ਚਾਰ ਸੌ ਉਣਾਨਵੇਂ। ਤੁਹਾਨੂੰ ਇਹਨਾਂ ਐਪੀਸੋਡਸ ਦੇ ਦੇਖਣ ਤੋਂ ਬਾਅਦ ਪਤਾ ਲੱਗੇਗਾ ਕਿ ਇਹ SSP ਸੰਦੀਪ ਗਰਗ ਕਿਸ ਇੰਟੈਗ੍ਰਿਟੀ ਦੇ ਮਾਲਕ ਨੇ। ਹਰ ਕੰਮ ਜੋ ਮੋਹਾਲੀ ਪੁਲਿਸ ਕਰਦੀ ਹੈ, ਉਸ ਦੇ ਵਿੱਚ ਯੋਗਦਾਨ ਇਹਨਾਂ ਦੋ ਅਹਿਮ ਰੀਡਰਸ ਦਾ ਹੁੰਦਾ ਹੈ। ਭਾਵੇਂ ਉਹ ਥਾਣਿਆਂ ਤੇ ਚੌਂਕੀਆਂ ਦੇ ਵਿੱਚ ਤਾਇਨਾਤੀ ਹੈ, ਮੈਰੀਟੋਰੀਅਸ ਯਾਨੀ ਕਿ ਲਾਇਕ ਪੁਲਿਸ ਅਫਸਰ ਲੱਭਣ ਦੀ ਗੱਲ ਕੀਤੀ ਜਾਵੇ ਤਾਂ ਇਹ ਰੀਡਰ ਮੈਰਿਟ ਦੇ ਆਧਾਰ ਤੇ ਨਿਯੁਕਤੀਆਂ ਕਰਾਉਣ ਦੇ ਵਿੱਚ ਬਹੁਤ ਹੀ ਅਹਿਮ ਰੋਲ ਨਿਭਾਉਂਦੇ ਨੇ। ਇਸ ਕਿਸਮ ਦੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ। ਪੰਜਾਬ ਦਸਤਾਵੇਜ਼ ਵੱਲੋਂ ਇਕੱਠੀ ਕੀਤੀ ਜਾਣਕਾਰੀ ਮੁਤਾਬਕ ਕੁਝ ਜ਼ਿਲ੍ਹੇ ਹੋਰ ਨੇ ਜਿੱਥੇ ਇਨਡਿਸਪਲਿਨਡ ਆਫੀਸਰਸ ਕੰਮ ਕਰਦੇ ਆ of different ranks, not only that police chiefs but of different ranks. ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਆਫੀਸਰਸ ਨੇ, ਉਹਨਾਂ ਦੇ ਨਾਮ ਭਾਵੇਂ ਅਸੀਂ ਹਜੇ ਦੱਸਣ ਦੀ ਪੋਜੀਸ਼ਨ ਦੇ ਵਿੱਚ ਨਹੀਂ, ਪਰ ਤੁਹਾਨੂੰ ਇਹ ਦੱਸ ਦਈਏ ਕਿ ਇਹ ਜ਼ਿਲ੍ਹੇ ਨੇ ਲੁਧਿਆਣਾ, ਜਲੰਧਰ, ਪਟਿਆਲਾ ਅਤੇ ਅੰਮ੍ਰਿਤਸਰ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਧਿਕਾਰੀ DGP ਦੇ ਹੁਕਮਾਂ ਦੇ ਅਨੁਸਾਰ ਕੰਮ ਨਹੀਂ ਕਰ ਰਹੇ। ਸਾਨੂੰ ਜਾਣਕਾਰੀ ਮਾਨਸਾ ਦੇ SSP ਨਾਨਕ ਸਿੰਘ ਬਾਰੇ ਵੀ ਮਿਲੀ ਸੀ, ਪਰ ਉਹ ਸਹੀ ਸਾਬਤ ਨਹੀਂ ਹੋਈ। ਅਸੀਂ SSP ਸਾਹਿਬ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਤੋਂ ਉਹ ਮਾਨਸਾ ਆਏ ਨੇ, ਉਹਨਾਂ ਨੇ ਆਪਣਾ ਰੀਡਰ ਗੁਰਤੇਜ ਸਿੰਘ ਹੀ ਰੱਖਿਆ ਹੋਇਆ ਹੈ, ਜੋ ਮਾਨਸਾ ਨਾਲ ਹੀ ਸੰਬੰਧਿਤ ਹੈ। ਗੁਰਦਾਸਪੁਰ ਦੇ ਵਿੱਚ ਉਹਨਾਂ ਦਾ ਰੀਡਰ ਰਜੇਸ਼ ਕੁਮਾਰ ਸੀ, ਬਠਿੰਡਾ ਦੇ ਵਿੱਚ ਉਹਨਾਂ ਦਾ ਰੀਡਰ ਗੁਰਦਰਸ਼ਨ ਸਿੰਘ ਸੀ। ਸਾਨੂੰ ਇਸ ਜਾਣਕਾਰੀ ਦੇ ਵਿਪਰੀਤ ਜਾਣਕਾਰੀ ਮਿਲੀ ਜੋ ਕਿ ਸਹੀ ਨਹੀਂ ਸੀ। ਇਸ ਖਬਰ ਸੰਬੰਧੀ ਅਸੀਂ ਪੰਜਾਬ ਦੇ DGP ਦੇ ਦਫ਼ਤਰ ਨਾਲ ਸੰਪਰਕ ਕੀਤਾ। ਉਹਨਾਂ ਨੂੰ ਈਮੇਲ ਅਤੇ WhatsApp message ਰਾਹੀਂ ਜਾਣਕਾਰੀ ਲੈਣ ਲਈ ਦੇਣ ਲਈ ਕਿਹਾ। ਖੈਰ, ਇਹ ਜਾਣਕਾਰੀ ਸਾਨੂੰ ਪ੍ਰਾਪਤ ਨਹੀਂ ਹੋਈ, ਪਰ ਸਾਡੇ ਸੂਤਰ ਦੱਸਦੇ ਨੇ ਕਿ ਬਹੁਤੇ ਅਫਸਰਾਂ ਨੇ ਕੰਪਲਾਇੰਸ ਰਿਪੋਰਟ ਹਜੇ ਤੱਕ ਨਹੀਂ ਭੇਜੀ। ਪ੍ਰਾਪਤ ਜਾਣਕਾਰੀ ਮੁਤਾਬਕ ਕੁਝ ਚਲਾਕ ਪੁਲਿਸ ਆਫੀਸਰ ਆਪਣੇ ਪਰਸਨਲ ਸਟਾਫ ਨੂੰ ਟੇਢੇ ਤਰੀਕੇ ਨਾਲ ਨਾਲ ਤੈਨਾਤ ਕਰਦੇ ਨੇ। ਇਹਨਾਂ ਨਿਯੁਕਤੀਆਂ ਨੂੰ ਦਾਜ ਦੀਆਂ ਨਿਯੁਕਤੀਆਂ ਵੀ ਕਿਹਾ ਜਾਂਦਾ ਹੈ, ਡੌਰੀ ਪੋਸਟਿੰਗਸ। ਹੁੰਦਾ ਇਹ ਹੈ ਕਿ ਉਹ ਆਪਣੇ ਸਿਕਿਉਰਿਟੀ ਸਟਾਫ ਦੇ ਵਿੱਚ, ਜਿਸ ਨੂੰ ਨਾਲ ਲਿਜਾਣ ਦੇ ਉੱਤੇ ਕੋਈ ਪਾਬੰਦੀ ਨਹੀਂ, ਤਕਰੀਬਨ ਸਾਰੇ ਹੀ ਪਰਮਾਨੈਂਟ ਹੁੰਦੇ ਹੈ, ਗਨਮੈਨ ਵਗੈਰਾ, ਤਾਂ ਉਹ ਆਪਣੇ ਪਰਸਨਲ ਸਟਾਫ ਦੀ ਨਿਯੁਕਤੀ ਸਿਕਿਉਰਿਟੀ ਸਟਾਫ ਦੇ ਵਿੱਚ ਏਡੀਜੀਪੀ ਸਿਕਿਉਰਿਟੀ ਵੱਲੋਂ ਕਰਵਾ ਦਿੰਦੇ ਹੈ, ਪਰ ਉਹਨਾਂ ਤੋਂ ਕੰਮ ਕਾਜ ਆਪਣੇ ਦਫ਼ਤਰ 'ਚ ਬਿਠਾ ਕੇ ਰੀਡਰ ਵਜੋਂ ਹੀ ਲੈਂਦੇ ਨੇ। ਇਸ ਢੰਗ ਤਰੀਕੇ ਨਾਲ ਉਹ DGP ਦੇ ਹੁਕਮਾਂ ਦੀ ਇੱਕ ਤਰੀਕੇ ਨਾਲ ਪਾਲਣਾ ਵੀ ਕਰਦੇ ਨੇ ਤੇ ਦੂਜੇ ਤਰੀਕੇ ਨਾਲ ਉਸ ਦੀ ਉਲੰਘਣਾ ਵੀ ਕਰਦੇ ਨੇ। ਖੈਰ, ਜੇ ਕਿਤੇ ਇਨਕੁਆਇਰੀਜ਼ ਹੋਣ ਤਾਂ ਪਤਾ ਲੱਗ ਜਾਏਗਾ ਕਿ ਫਾਈਲਾਂ ਤੇ ਕਾਗਜ਼ਾਂ ਤੇ ਦਸਤਖਤ ਜਾਂ ਹੈਂਡਰਾਈਟਿੰਗ ਕਿਸ ਅਧਿਕਾਰੀ ਦੀ, ਮੁਲਾਜ਼ਮ ਦੀ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਛੋਟੇ ਮੁਲਾਜ਼ਮਾਂ ਨੂੰ ਕਸੂਰਵਾਰ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਜੇ ਜਿਵੇਂ DGP ਨੇ ਕਿਹਾ ਕਿ ਪਰਸਨਲ ਸਟਾਫ ਵੱਲੋਂ ਕੀਤੇ ਜਾਂਦੇ ਭ੍ਰਸ਼ਟਾਚਾਰ ਅਤੇ ਗੜਬੜੀਆਂ ਦੀ ਜਾਣਕਾਰੀ ਉਹਨਾਂ ਦੇ ਧਿਆਨ ਵਿੱਚ ਆਈ ਹੈ, ਤਾਂ ਉਹ ਜੋ ਕੁਝ ਕਰ ਰਹੇ ਨੇ ਆਪਣੇ ਸੀਨੀਅਰ ਅਫਸਰਾਂ ਦੇ ਆਦੇਸ਼ ਮੁਤਾਬਕ, ਯਾਨੀ ਕਿ ਉਹਨਾਂ ਦੀ ਹਦਾਇਤ ਮੁਤਾਬਕ ਅਤੇ ਉਹਨਾਂ ਦੇ ਲਈ ਹੀ ਕੰਮ ਕਰ ਰਹੇ ਨੇ। ਸਾਡਾ ਜੋ ਸਿੰਪਥੀ ਹੈ ਉਹ ਛੋਟੇ ਮੁਲਾਜ਼ਮਾਂ ਨਾਲ ਰਹੇਗੀ। ਇੱਕ ਨਵਾਂ ਫਰੇਜ਼ ਪ੍ਰਚਲਿਤ ਹੈ ਪੁਲਿਸ ਮਹਿਕਮੇ 'ਚ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਟੈਂਡਰ ਪੋਸਟਿੰਗਸ। ਜਿਹੜੇ ਅਧਿਕਾਰੀ ਟੈਂਡਰ ਭਰ ਕੇ ਨਿਯੁਕਤੀਆਂ ਜ਼ਿਲ੍ਹਿਆਂ ਦੇ ਵਿੱਚ ਲੈਂਦੇ ਹੈ, ਉਹਨਾਂ ਦੀ ਬਹੁਤ ਚਰਚਾ ਮਹਿਕਮੇ ਦੇ ਵਿੱਚ। ਇਹ ਟੈਂਡਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਿੱਲੀ ਵਜੋਂ ਖੋਲ੍ਹੇ ਜਾਂਦੇ ਨੇ।
ਐਡਵਰਟਾਈਜ਼ ਵੀ ਕੀਤੇ ਜਾਂਦੇ ਆ, ਖੋਲੇ ਵੀ ਉਹਨਾਂ ਵੱਲੋਂ ਜਾਂਦੇ ਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜੇ ਨਜ਼ਰ ਮਾਰੀ ਜਾਏ ਤੇ rate of registering F I Rs ਬਹੁਤ ਜ਼ਿਆਦਾ ਹੈ, but at the same time ਚਲਾਨ ਦੇਣ ਦੀ ਜਿਹੜੀ ਹੈ ਰਫਤਾਰ, ਉਹ ਬਹੁਤ ਘੱਟ ਆ। ਰਫਤਾਰ ਚਲਾਨ ਦੀ ਘੱਟ, ਐਫ ਆਈ ਆਰ ਦਰਜ ਕਰਨ ਦੀ ਜ਼ਿਆਦਾ, that is pendency ਬਹੁਤ ਜ਼ਿਆਦਾ ਹੈ। ਇਸ ਤੋਂ ਸਭ ਤੋਂ ਅੱਗੇ ਜ਼ਿਲ੍ਹਾ ਮੁਹਾਲੀ ਦੱਸਿਆ ਜਾਂਦਾ ਹੈ। ਟੂ ਕਨਕਲੂਡ, ਇਹ ਦੱਸਾਂਗਾ ਕਿ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਦੀ ਪਾਲਣਾ ਜੇ ਨਹੀਂ ਹੋ ਰਹੀ ਜਾਂ ਅਧੂਰੀ ਹੋ ਰਹੀ ਹੈ, ਤਾਂ ਉਸ ਦੇ ਪਿੱਛੇ ਹੋਮ ਮਿਨਿਸਟਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਜੇ ਮਹਿਕਮੇ ਤੇ ਪਕੜ ਮੁੱਖ ਮੰਤਰੀ ਦੀ ਕਮਜ਼ੋਰ ਹੈ, ਤਾਂ ਫਿਰ ਡੀਜੀਪੀ ਦੀ ਪਕੜ ਮਹਿਕਮੇ ਤੇ ਤਕੜੀ ਕਿਵੇਂ ਹੋ ਸਕਦੀ ਹੈ? This is the million dollar question. ਇਸ ਲਈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਖੁਦ ਸੋਚਣਾ ਪਏਗਾ ਕਿ ਉਹ ਪੰਜਾਬ ਦੇ ਕੰਪੈਰੀਟਿਵਲੀ ਯੰਗ ਅਤੇ ਕਲੀਨੈਸਟ ਮੁੱਖ ਮੰਤਰੀ ਨੂੰ ਕਿੰਨਾ ਕੁ ਕਾਮਯਾਬ ਵੇਖਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪੰਜਾਬ ਸਰਕਾਰ ਨੂੰ ਕਿੰਨਾ ਕੁ ਸਕਸੈਸਫੁਲ ਹੋਣਾ ਹੋਣ ਦੇਣਾ ਚਾਹੁੰਦੀ ਹੈ। It all depends on the leadership of the Aam Aadmi Party. ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇਹ ਆਮ ਚਰਚਾ ਹੈ ਕਿ ਜੋ ਕੰਮ ਪੰਜਾਬ ਸਰਕਾਰ ਤੋਂ ਕਰਾਉਣਾ, ਤਾਂ ਉਹ ਦਿੱਲੀ ਦੀ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਸੰਪਰਕ ਕੀਤਾ ਜਾਵੇ ਜੋ ਕਿ ਮੈਂਬਰ ਪਾਰਲੀਮੈਂਟ ਹੈ ਅਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ। ਉਸ ਰਾਹੀਂ ਹਰ ਕੰਮ ਪੰਜਾਬ ਸਰਕਾਰ ਦੇ ਵਿੱਚ ਸੰਭਵ ਹੈ। ਮੁੱਖ ਮੰਤਰੀ ਦੀ ਭਾਵੇਂ ਉਸ ਦੇ ਵਿੱਚ ਬਹੁਤੀ ਦਖਲ ਅੰਦਾਜ਼ੀ ਨਹੀਂ ਹੁੰਦੀ, ਜਿਹੜੀ ਕਿ ਬਹੁਤ ਹੀ ਅਫਸੋਸਨਾਕ ਸਥਿਤੀ ਹੈ, and it is against the democratic practices of the country. ਇੱਥੇ ਕਰਦੇ ਹਾਂ ਜੀ ਖਬਰ ਦਾ ਅੰਤ। ਅਸੀਂ ਲੋਕ ਹਿੱਤ ਦੇ ਵਿੱਚ ਰਿਪੋਰਟਿੰਗ ਹਰ ਮਸਲੇ ਤੇ ਕਰਦੇ ਰਵਾਂਗੇ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।